ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ

ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ ਹੁਕਮੇ ਹੋਵਨ ਜੀ ਆ ਹੁਕਮ ਮੈਂ ਲੈ ਵੜਿਆਏ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੇਕ ਨਾ ਹੁਕਮੇ ਬਖਸ਼ੀਐ ਇਕ ਹੁਕਮੀ ਸਦਾ ਪਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਨਕ ਹੁਕਮੇ ਜੇ ਬੁਝੈ ਤਾ ਹਉਮੈ ਕਹ ਨ ਕੋਏ ਗਾਵੇ ਕੋ ਤਾਣ ਹੋਵੇ ਕਿਸ ਤਾਣ ਗਾਵੇ ਕੋ ਦਾਤ ਜਾਣੈ ਨੀ ਸਾਣਾ ਗਾਵੈ ਕੋ ਗੁਣ ਵਡਿਆਈਆ ਚਾਰ ਗਾਵੈ ਕੋ ਵਿਦਿਆ ਵਿਖੰਵ ਵਿਚਾਰ ਗਾਵੈ ਕੋ ਸਾਜ ਕਰੇ ਦਨਖੇਹ ਗਾਵੈ ਕੋ ਜੀ ਲੈ ਬਰਦੇਹ ਗਾਵੈ ਕੋ ਜਾਪੈ ਦਸੈ ਦੂਰ ਗਾਵੈ ਕੋ ਵੇਖੈ ਹਾਜ਼ਰਾ ਹਜ਼ੂਰ ਕਥਨਾ ਕਥਿ ਨ ਆਵੈ ਤੋਟ ਕਥ ਕਥ ਕਚੀ ਕੋਟੀ ਕੋਟ ਕੋਟ ਦੇ ਦਦ ਨੰਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਇ ਰਹੋ ਨਾਨਕ ਬਿਕ ਸਹਬੇ ਪ੍ਰਵਾਹ ਸੱਚਾ ਸਾਹਿਬ ਸਾਤਨਾਏ ਭਖਿਆ ਭਾਉ ਅਪਾਰ ਅੱਖ ਹੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅਗਿਆ ਰਖੀਆ ਜਿਤ ਦਿਨ ਸਾਧ ਰਬ ਮੋਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਅਮਰਤ ਵੇਲਾ ਸਤਿਨਾਮ ਵਢਾਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕ ਵਾ ਜਾਣੀਐ ਸਬ ਆਪੇ ਸਿਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਮਰੰਜਣ ਸੁਐ ਜਿਨੁ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰਸੁ ਕਰ ਲੈ ਜਾਇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਆਸਮਾਈ ਗੁਰੇ ਸਰਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜਿਹ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਇ ਗੁਰਾ ਇਕ ਦੇਹ ਮੁਝਾਈ ਸਬਨਾ ਜੀ ਆਕਾ ਇਕ ਦਾਤਾ ਸੋ ਮੈਂ ਵਿਸਰਨਾ ਜਾਈ ਪੀਰਥ ਨਾਵਾ ਜੇਿਸ ਭਾਵਾ ਵਿਣ ਪਾਣੀ ਕੇ ਨਾਇ ਕਰੀ ਜੇ ਤਿਸਰਠ ਪਾਈ ਵਿਕਾ ਵਿਣ ਕਰਮ ਅਗੇ ਮਿਲ ਲੈ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸਿੱਖ ਸੁਣੀ ਗੁਰਾਇ ਕਦੇ ਹੀ 부ਝਾਈ ਸਬਨਾ ਜੀ ਆਕਾ ਇਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁਗ ਚਾਰੇ ਅਰਜਾ ਹੋਰ ਦਸੋਣੀ ਹੋਏ ਨਵਾਂ ਖੰਡਾ ਵਿੱਚ ਜਾਣੀ ਆ ਨਾਵ ਜਲੇ ਸਭ ਕੋਏ ਚੰਗਾ ਨਾਵ ਰਖਾਏ ਕਹਿ ਜਸ ਕੀਰਤ ਜਗਲੇ ਜੇ ਤਿਸ ਨਦਰ ਨਾ ਆਪੀ ਤਾ ਬਾਤ ਨ ਪੁੱਛੈ ਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹਾ ਕੋ ਨ ਸੁਝੈ ਜੇ ਤਿਸ ਗੁਣ ਕੋਇ ਕਰੇ ਸੁਣਿਆ ਸਿਦ ਪੀਰ ਸੁਰਨਾਥ ਸੁਣਿਆ ਧਰ ਧਵ ਲੇ ਆਕਾਸ ਸੁਣਿਆ ਦੀਪ ਲੋ ਅਪਾ ਤਾਲ ਸੁਣਿਆ ਬੋਹ ਨ ਸਕੈ ਕਾਲ ਨਾਨਕ ਭਗਤ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਬਰਮੰਦ ਸੁਣਿਆ ਮੁਕਸਲਾ ਹਨਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤ ਸਦਾ ਵਿਗਾਸ ਸੁਣਿਆ ਦੁਖ ਪਾਪ ਦਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਗਾਇ ਸੁਣਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲਾਗਿਆ ਸਹਿ ਧਿਆਨ ਨਾਨਕ ਭਗਤ ਸਦਾ ਵਿਗਾਸ ਸੁਣਿਆ ਦੁਖ ਪਾਪ ਦਾ ਨਾਸ ਸੁਣਿਆ ਸਰਾਗੁਣਾ ਕੇ ਗਾਹਾ ਸੁਣਿਆ ਸੇਖ ਪੀਰ ਪਤ ਸਾਹਾ ਸੁਣਿਆ ਅੰਦੇ ਪਾਵਹਿ ਰਾਹੋ ਸੁਣ ਰਹਾਥ ਵੈ ਸਦਾ ਹਮ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮਨਨੇ ਕੀ ਗਤ ਕਹੀ ਨ ਜਾਏ ਜੀ ਕੋ ਗਹਿ ਪਛਾਣ ਪਾਈ ਕਾਗਦ ਕਲਮ ਲਿਖਣ ਹਾਰ ਮਨਨੇ ਗਾਮੈ ਕਰਨ ਵਿਚਾਰ ਸਾ ਨਾਮ ਨਿਰੰਜਨ ਹੋਏ ਜੀ ਕੋ ਮਨ ਜਾਣੈ ਮਨ ਕੋਏ ਮਨ ਸਰਤ ਹੋਵੇ ਮਨ ਬੁੱਧ ਮਨ ਸਗਲ ਭਵਣ ਕੀ ਸੁਧ ਮਨ ਮੋਹ ਜੋਟਾ ਨਾ ਖਾਏ ਮਨ ਜਮ ਕੈ ਸਾਸ ਨ ਜਾਏ ਅਸਨਾ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਮਾਰਗ ਠਾਕ ਨ ਪਾਏ ਮਨ ਪਖਸ ਪ੍ਰਗਟ ਜਾਏ ਮਨ ਮਗਨ ਚਲੈ ਪੰਥ ਮਨ ਧਰਮ ਸੇਤੀ ਸਨ ਬੰਦ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਪਾਵੈ ਮੁਖ ਦਵਾਰ ਮਨ ਪਰਵਾਰੈ ਸਾਧਾਰ ਮਨ ਅਤਰੈ ਤਾਰੇ ਗੁਰ ਸਿੱਖ ਮਨ ਨਾਨਕ ਭਵੈ ਨ ਭੇਖ ਐਸਾ ਨਾਮ ਨਰੰજન ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪ੍ਰਵਾਰ ਪੰਜ ਪ੍ਰਧਾਨ ਪੰਜ ਪਾਵੇ ਦਰਗਹ ਮਾਨ ਪੰਜ ਸੋਹ ਹੈ ਦਰਜਾਨ ਪੰਚੰਕਾ ਗੁਰੂ ਇਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨਾ ਨਹੀਂ ਸੁਮਾਰ ਆਲੇ ਧਰਮ ਦਇਆ ਕਾ ਪੂਤ ਸੰਤੋਖਾ ਪਰਖਿਆ ਜਨ ਸੂਤਾ ਜੇ ਕੋ ਬੁਝੈ ਹੋਵੇ ਸਤਿਯਾਰ ਤਵ ਲੈ ਉਪਰ ਕੇਤਾ ਪਾਰ ਤਰਤੀ ਹੋਰ ਪਰੈ ਹੋਰ ਹੋਰ ਦਸਤਿ ਭਾਰਤ ਲੈ ਕਮਣ ਜੋਰ ਜੀ ਆਤਰਾੰਗਾ ਕੈ ਨਾਵ ਸਭਨਾ ਲਿਖਿਆ ਉੜੀ ਗਲਾਮ ਇਹੋ ਲਿਖਾ ਲਿਖ ਜਾਣੈ ਕੋਇ ਲਿਖਾ ਲਿਖਿਆ ਕਿਤਾ ਹੋਇ ਕਿਤਾ ਤਨ ਸਵਾਲ ਹਰੂਪ ਕੀਤਾ ਦਾ ਜਾਣੈ ਕੌਣ ਪੂਤਾ ਕਿਤਾ ਪਸਾਵੇ ਕੋ ਕਵਾਉ ਦਸਤੇ ਹੋਏ ਲਖ ਦਰਿਆ ਗੁਰਦਰਸ ਕਵਣ ਕਹਾ ਵਿਚਾਰ ਵਾਰਿਆਂ ਜਾਵਾ ਇੱਕ ਵਾਰ ਜੋ ਤੁਨ ਪਾਵੇ ਸਾਈ ਭਲੀ ਕਾਰ ਤੂ ਸਦਾ ਸਲਾਮਤ ਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗਮਨ ਰਹੈ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰਮੋਹ ਭਖਸਾਰ ਅਸੰਖ ਮੋਨ ਲਵਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆਂ ਜਬ ਇਕ ਵਾਰ ਜੋ ਤੁਧ ਭਾਵੈ ਸਾਈ ਭਲੀ ਗਾਰ ਤੂ ਸਦਾ ਸਵਾਮ ਅਨੰਕਾਰ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਸੰਗਲੋਢ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਵਿਰਾਹੇ ਅਸੰਖ ਮਲੇਸ਼ ਮਲ ਭਖ ਕਾਹੇ ਅਸੰਖ ਨੰਦਨ ਸਿੰਘ ਕਰਹਿ ਭਾਵ ਨਾਨਕ ਰੀਤ ਕਹੈ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋਤ ਤੁਪਾਵੈ ਸਾਈ ਭਲੀਕਾਰ ਸੋ ਸਦਾ ਸਦਾ ਨਿਰੰਕਾਰ ਅਸ਼ੰਖ ਨਾਵ ਸੰਖ ਥਾਵ ਗਮ ਗਮ ਸੰਖ ਲੋ ਅਸ਼ੰਖ ਹ ਸਿਰ ਭਾਰ ਹੋਏ ਅਖਰੇ ਨਾ ਵਖਰੇ ਸਲਾਹਾ ਅਖਰੀ ਗਿਆਨ ਗੀਤ ਗੁਣਗਾਹਾ ਅਖਰੇ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਗ ਵਿਖਾਣ ਜਿਨ ਲਿਖੈ ਤ ਸਰਨਾਹੇ ਬਰਮਾਏ ਦਿਵਤਰ ਪਾਹੇ ਜਿਤਾ ਕੀਤਾ ਤੇ ਤਾਨਾ ਬਿਣ ਨਾ ਵੈ ਨਹੀਂ ਕੋ ਤਾ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾ ਵਾਈ ਕਵਾਰ ਜੋ ਤੁਗ ਭਾਵੇ ਸਾਈ ਭਲੀ ਕਾਰ ਤੂ ਸਦਾ ਸਨਾਮ ਤਨ ਰੰਕਾਰ ਪਰੀਏ ਹੱਥ ਪੈਰ ਤਨ ਦੇਹ ਪਾਣੀ ਧੋਤਾ ਉਤਰ ਸੁਖੇ ਹੈ ਮੂਤ ਕੋ ਲਿੱਤੀ ਕੱਪੜ ਹੋਏ ਦੇ ਸਾਬੁਂ ਦਈਐ ਹੋ ਤੋਏ ਪਰੀਏ ਮਤ ਪਾਪਾ ਕੈ ਸੰਗ ਹੋ ਤੋ ਪਹਿਨਾ ਵੈ ਗਰੰਗ ਪੁਨੀ ਪਾਪੀ ਆਖਣ ਨਾ ਹੈ ਕਰ ਕਰ ਕਰਣਾ ਲਿਖ ਲੈ ਜਾਹੋ ਆਪੇ ਵੀ ਜਾਪੀ ਖਾਹੋ ਨਾਨਕ ਹੁਕਮੀ ਆਵਹ ਜਾਹੋ ਤੀਰਸ ਤਪਦਾਇ ਦਤਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਾ ਤੀਰਥ ਮਲਨ ਆਉ ਸਗੁਣ ਤੇਰੇ ਮੈਂ ਨਾਹੀ ਕੋਏ ਬਿਣਗੁਣ ਕੀਤੇ ਭਗਤ ਨਾ ਹੋਏ ਸਵਾਸਤਾਤ ਬਾਣੀ ਬਰਮਾਉ ਸਤ ਸੁਹਾਣ ਸਦਾ ਮਨ ਜਾਵ ਗਵਣ ਸੁਵੇਲਾ ਵਕਤ ਗਵਣ ਗਵਣ ਸਿਤ ਗਵਣ ਵਾਰ ਕਵਣ ਸਰੂਤੀ ਮਾਹ ਕਵਣ ਜਿਤੋਂ ਆਇਆ ਕਾਲ ਵਿੰਗ ਪਾਇਆ ਪੰਡਤੀ ਜੇ ਹੋਵੈ ਲੇਖ ਪੁਰਾਣ ਵਖਤ ਨ ਪਾਇਓ ਕਾਦੀ ਅਜ ਲਿਖਣ ਲੇਖ ਪੁਰਾਣ ਥਿਤਵਾ ਮਨ ਜੋਗੀ ਜਾਣੈ ਰਤ ਮਾਹਨ ਕੋਈ ਜੇ ਕਰਤਾ ਸੇ ਠੀਕੋ ਸਾਜੇ ਆਪੇ ਜਾਣੈ ਸੋਈ ਕਿਉ ਕਾਰ ਆਖਾਂ ਕਿਵਸਾਲਾ ਹੀ ਗਵਰਨੀ ਕਿਉ ਜਾਣਾ ਨਾਨਕ ਅਖਣ ਸਭ ਕੋ ਅਖੈ ਕੰਧੂ ਇੱਕ ਸਿਆਣਾ ਵੱਡਾ ਸਾਹਿਬ ਵੱਡੇ ਨਾਇ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਗਿਆ ਗਿਆਨ ਨਾ ਸੋਹੈ ਪਤਲ ਬਤਲ ਲਖ ਅਗਾ ਸਾਂ ਅਗਾਸ ਓੜਕ ਓੜਕ ਭਾਵ ਥਕੇ ਵੇਦ ਕਹਿਣਿ ਕਾਤ ਸਹਸ 18 ਕਹਨ ਕਤੇ ਬਾਸ ਲੋ ਇਕ ਧਾਤ ਲਿਖਾ ਹੋ ਤ ਲਿਖਿਆ ਲਿਖਾ ਹੋ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਲਾਹੀ ਸਲਾਹੀ ਤੀਸਰਤ ਨ ਪਾਈ ਆ ਨੰਨੀ ਆ ਤੇ ਵਾਹ ਬਸ ਸਮੁੰਦਰ ਨ ਜਾਣੀ ਰਹਿ ਸਮੁੰਦਰ ਸਾਹ ਸੁਤਾਨ ਗਰਹ ਸਤੀ ਮਾ ਧਨ ਕੀੜੀ ਦੁਲ ਨ ਹੋਵਨੀ ਜਿਤਸ ਮਨ ਹੋਣਾ ਵੀਸ ਰਹਿ ਅੰਤ ਨ ਸਿਫਤੀ ਕਾਮਨਾ ਅੰਤਨ ਤਨ ਕਰਣਾ ਦੇਣ ਨੰਤ ਅੰਤਨ ਵੇਖਣ ਸਣ ਨੰਤਨ ਜਾਪੈ ਕਿਆ ਮਨ ਮੰਤਨ ਤਨ ਨ ਜਾਪੈ ਕੇ ਤਾਇਆ ਕਾਰ ਅੰਤਨ ਜਾਪੈ ਪਾਰ ਆਵਰੰਤ ਕਾਰਨ ਕੇਤੇ ਬਿਲਾਹੇ ਤੱਕ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣ ਕੋਏ ਬਹੁਤਾ ਕਹੀ ਹੈ ਬਹੁਤਾ ਹੋਏ ਵੱਡਾ ਸਾਹਿਬੀ ਉੱਚਾ ਥਾਉ ਉਤੇ ਉਪਰ ਉੱਚਾ ਨਾਉ ਇਵਨੂ ਚਾਹ ਵੈ ਕੋਇ ਤੇ ਸੋਚੇ ਕਉ ਜਾਣੈ ਸੋਏ ਜੀਵਣ ਆਪ ਜਾਣੈ ਆਪ ਆਪ ਨਾਨਕ ਨਗਰੀ ਕਰਮੀ ਗਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੈ ਨਾ ਤਮਾਏ ਕਿਤ ਮੰਗਹਿ ਜੋਦ ਅਪਾਰ ਕੀਤਿਆ ਗੜਤ ਨਹੀਂ ਵਿਚਾਰ ਕਿਤ ਖੱਪ ਟੁੱਟ ਹੈ ਵਿਕਾਰ ਕਿਤ ਨੈਲੇ ਮੁਕਰਪਾਹੇ ਕਿਤ ਮੂਰਖਾ ਹੇ ਖਾਹੇ ਕਿਤਿਆ ਦੁਖ ਭੂ ਸਦਮਾਰ ਇਹ ਪੈਦਾ ਤੇਰੀ ਦਾ ਤਾਰ ਬੰਦ ਖਲਾਸੀ ਪਾਣੇ ਹੋਏ ਹੋ ਰਾਖ ਨਾ ਸਕੈ ਕੋਏ ਜੇ ਕੋ ਖਾਇ ਤੇ ਅੱਖ ਨ ਪਾਏ ਉਹ ਜਾਣੈ ਜੇ ਤੀਆ ਮੈਂ ਖਾਏ ਆਪੇ ਜਾਣ ਆਪੇ ਦੇ ਅੱਖ ਐਸੇ ਪੇਕੇ ਈਕੇ ਜਿਸਨੋ ਬਖਸੇ ਸਤਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਹੁਣੇ ਅਮੁੱਲ ਵਪਾਰ ਅਮੁੱਲ ਵਪਾਰ ਇਹ ਮੁੱਲ ਪੰਡਾਰ ਅਮੁੱਲ ਹੈ ਮੁੱਲ ਲਾ ਜਾਹਿ ਅਮੁੱਲ ਖਾਏ ਅਮੁੱਲ ਸਮਾਹੇ ਅਮੁੱਲ ਧਰਮਾ ਮੁੱਲ ਦੀ ਬਾਣਾ ਮੁੱਲ ਤੁਲ ਮੁੱਲ ਪ੍ਰਵਾਨ ਮੁੱਲ ਬਖਸ਼ੀਸ ਹੈ ਮੁੱਲ ਨਿਸ਼ਾਨ ਅਮੁੱਲ ਕਰਮ ਮੁੱਲ ਪ੍ਰਮਾਣ ਅਮਲੋਂ ਮੁਨਾਖਾ ਨਾ ਜਾਏ ਅੱਖ ਆਖ ਰਹੇ ਲਿਵ ਲਾਏ ਅੱਖ ਹੈ ਵੇਗ ਬਾਠ ਪੁਰਾਨ ਅੱਖ ਹੈ ਪੜੇ ਕਰ ਹੈ ਵਿਖਿਆਣ ਅੱਖ ਹੈ ਬਰਮ ਅੱਖ ਹੈ ਇੰਦ ਆਖਾਂ ਗੋਬੀਤਾ ਗੋਵਿੰਦ ਆਖ ਹੈ ਸ੍ਰੀ ਆਖ ਹੈ ਸਿਦ ਆਖ ਹੈ ਕਿਤੇ ਕਿਤੇ ਬੁੱਧ ਆਖਾਂ ਦਾਨ ਨੇ ਆਖੰਦੀ ਬੋ ਆਖ ਹੈ ਸੁਰਨਲ ਮਨ ਜਨ ਸੇਵ ਗਤ ਅੱਖ ਹੈ ਆਖਣ ਪਾਹੀ ਕਿਤੇ ਕਹ ਕਹ ਉਠ ਉਠ ਜਾਹਿ ਤੇ ਕੀਤੇ ਹੋਰ ਕਰੇ ਤਾਖ ਨਸ ਕਹ ਕੀ ਕ ਜਿਵਣ ਭਾਵੈ ਤੇਵਡ ਹੋਏ ਨਾਨਕ ਜਾਣ ਸਾਚਾ ਸੋਏ ਜੇ ਕੋ ਆਖ ਬੋਲ ਵਿਗਾੜ ਤਾ ਲਖੀ ਅਸਰਗਾ ਵਾਰਾ ਗਮਾਰ ਸੋ ਦਰਗਹ ਸੋ ਘਰ ਕੀ ਹਾ ਜਿਤ ਬਹਿ ਸਰਬ ਸਮਾਲੇ ਵਾਜ ਨਾਦ ਨੀਤ ਅਸ਼ੰਖਾ ਕਰਦੇ ਵਾਵਣ ਹਾਰੇ ਕਿਤੇ ਰਾਗ ਬਰੀ ਸੋ ਕਹੀ ਅੰਨ ਕਿਤੇ ਗਾਵਨ ਹਾਏ ਗਾਵੇ ਤਉਨੋ ਪਉਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣ ਹੈ ਲਿਖ ਲਿਖ ਤਰਮ ਵਿਚਾਰਿਆ ਗਾਵੇ ਹਿੰਦ ਸਰਬ ਮਾ ਦੇਵੀ ਸੋ ਹੁਣ ਸਦਸ ਵਾਰੇ ਗਾਵੇ ਇੰਦਨ ਆਸਨ ਬੈਠੇ ਦੇ ਅਤਿਆਕਰ ਨਾਲੇ ਗਾਵਹਿ ਚਿਬ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਦੇ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਣ ਪੰਡਤ ਬੜਨਰ ਗੀਸਰ ਜੁਗ ਜੁਗ ਵੇਦਾਂ ਨਾਲੇ ਗਾਵਹਿ ਮੋਹਣੀ ਆਮਨ ਮੋਹਣ ਸੁਰਗਮਸ ਪਿਆਲੇ ਗਾਵਣ ਰਤਨ ਉਪਾਇ ਤੇਰੇ ਅਰਸ਼ ਸੰਤੀ ਰਤਨ ਨਾਲੇ ਗਾਵਹਿ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰ ਸੇ ਤੁਧ ਨੂੰ ਗਾਵਹਿ ਜੋ ਤੁਧ ਭਾਵਨ ਰਤੇ ਤੇਰੇ ਐ ਭਗਤ ਰਸਾਲੇ ਹੋਰ ਕਿਤੇ ਗਾਵਣ ਸੇ ਮੈਂ ਚਿਤ ਨ ਆਵਨ ਨਨ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸੱਚਾਈ ਹੈ ਕੀ ਹੋਸੀ ਜਾਏ ਨਾ ਜਸੀ ਰਤਨਾਂ ਦੇ ਨਰਚਾਈ ਰੰਗੀ ਰੰਗ ਭਗਤੀ ਕਰ ਕਰ ਜਨ ਸੀ ਮਾਇਆ ਜਨ ਓ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜਿਸ ਦੀ ਵਡਿਆਈ ਜੋ ਦਸ ਭਾਵੈ ਸੋਈ ਕਰਸੀ ਹੁਕਮ ਨਾ ਕਰਣਾ ਜਾਈ ਸੋ پاک ਸਾਹੁ ਸਾਹਪਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰਹਿ ਮਹਬੂਤ ਕਿੰਤਾ ਗਾਲ ਗਵਾੜੀ ਗਾ ਜੁ ਡੰਡਾ ਪ੍ਰਤੀਤ ਆਈ ਪੰਛੀ ਸਗਲ ਜਮਾਤੀ ਮਨ ਜੀਤੈ ਜਗ ਜੀਤੈ ਆਦੇਸ ਦਸਾਇ ਆਦੇਸ ਆਦ ਅਨੀਲ ਨਦ ਨਾਹਤ ਜੁਗ ਜੁਗ ਇਕੋ ਵੇਸ ਉਗਤ ਗਿਆਨ ਦਾ ਆਪਣ ਧਾਰਨ ਘਟ ਘਟ ਵਜਹਿ ਨਾਦ ਆਪਨਾਥ ਨਰਤੀ ਸਭ ਜਾ ਕੇ ਰਿਦ ਸੰਦੇ ਅਪਰਾ ਸਾਧ ਸੰਜੋਗ ਵਿਜੋਗ ਦੁਇਕਾਰ ਚਲਾਵਹਿ ਨੀਕੇ ਆਵਹਿ ਭਾਗ ਆਦੇਸ ਅਦੇਸ ਆਦ ਨੀਲਨਦ ਨਹਤ ਜੁਗ ਜੁਗ ਏਕੋ ਵੇਸ ਕਮਾਈ ਜੁਗ ਵਿਆਹੀ ਦਿਨ ਚਿਲੇ ਪ੍ਰਵਾਣਕ ਸੰਸਾਰੀ ਇਕ ਭੰਡਾਰੀ ਇਕ ਲਾਇ ਦੀ ਬਾਣ ਜਿਉ ਤਸ ਭਾਵਤ ਵਿੱਚ ਚਲਾਵਾਂ ਜਿਉ ਹੋ ਵਾ ਬ੍ਰਹਮਾਨ ਹੋ ਵੇਖੈ ਉਹ ਨਨਦਰਨਾ ਬਹੁਤ ਆਏ ਹੋ ਵਿਡਾਨ ਆ ਦੇਸ ਤਸ ਐ ਆਦੇਸ ਆਵੇ ਨੀਲਾ ਨਾਦ ਨਾਹਤ ਜੁਗ ਜੁਗ ਏਕ ਹੋ ਵੇਸ ਅਸਨ ਗੋਲ ਵੇ ਪੰਡਾਰ ਜੁਗ ਛਪਾਇ ਸੋ ਏਕਾ ਮਾਰੰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰਿਆ ਦੇਸ ਸਿਆਦੇਸ ਆਦੋ ਨੀਲ ਅਨਾਦ ਨਾਦੁ ਜੁਗ ਜੁਗ ਏਕੋ ਵੇਸ ਇਕ ਦੂਜੀ ਭੋ ਲਖ ਹੋ ਹੈ ਲਖ ਹੋ ਹੈ ਲਖ ਵੀਸ ਲਖ ਲਖ ਢਾ ਆਖੀ ਹੈ ਏਕ ਨਾਮ ਜਗ ਦੀਸ ਇਤ ਰਾਹ ਪੱਤ ਪਵੜੀਆ ਚੜੀਐ ਹੋਏ ਏਕੀਸ ਸਣ ਗੱਲਾ ਆਕਾਸ ਕੀ ਟਾਏ ਰੀਸ ਨਾਨਕ ਨਜ਼ਰੀ ਪਾਈਐ ਕੂੜੀ ਕੂੜਾ ਠੀਸ ਆਖਣ ਜੋਰਤ ਪਨਹ ਜੋਰ ਜੋਰ ਨ ਮੰਗਣ ਦੇਣ ਦਾ ਜੋਰ ਜੋਰ ਨ ਜੀਵਨ ਮਰਨ ਦਾ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸਰਤੀ ਗਿਆਨ ਵਿਚਾਰ ਰੁਣਾ ਜੋਗਤੀ ਛੋਟਾ ਸੰਸਾਰ ਜਿਸ ਸਾਥ ਜੋਰ ਕਰ ਵੇਖੈ ਸੋਏ ਨਾਨਕ ਤਉ ਨੀਤ ਨ ਕੋਏ ਰਾਤਿ ਰੋਤਿ ਦਿਥਿ ਦਿਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾ ਪ੍ਰਖੇ ਧਨਵਸਾਨ ਤਿਸ ਵਿੱਚ ਜੀ ਅਲੁਗਤ ਕੇ ਰੰਗ ਤਨਕ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਦਿੱਥੈ ਸੋ ਹੁਣ ਪੰਚ ਪ੍ਰਵਾਨ ਨਦਰੀ ਕਰਮ ਪਵੈ ਨੀਸਾਨ ਕਾਚ ਪਕਾਈ ਮਥੇ ਪਾਏ ਨਨ ਗਿਆ ਜਾਪ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਕੋ ਕਰਮ ਕਿਤੇ ਪਵਨ ਪਾਣੀ ਵੈ ਸੰਤਰ ਕਿਤੇ ਕਾਨ ਮਹੇਸ ਕਿਤੇ ਵਰਮ ਘਾੜਤ ਘੜੀ ਹੈ ਰੂਪ ਰੰਗ ਕੇ ਵੇਸ ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕਿਤੇਂਦ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ ਕਿਤੇ ਸਿਦ ਬੁੱਧ ਨਾਥ ਕੇਤੇ ਕਿਤੇ ਦੇਵੀ ਦੇ ਸਕਤ ਦੇਵ ਦਾ ਨਾਮੁ ਕਿਤੇ ਕਿਤੇ ਰਤਨ ਸਮੰਗ ਕਤਿਆ ਖਾਣ ਕਿਤੇ ਬਾਣੀ ਕਿਤੇ ਪਾਪ ਨਰਿੰਦ ਕੀਤੀ ਅਸਰਤੀ ਸੇਵਾ ਕਿਤੇ ਨਾਨਕ ਅਨੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਿਥਿਆ ਆਨਾਦ ਵਿਨੋਦ ਕੋੜੇ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥਿਆ ਘਾੜਤ ਘੜੀਆਂ ਬਹੁਤਿਆਂ ਰੂਪ ਤਾਕੀ ਆ ਗੱਲਾਂ ਕਥਿਆ ਨਾ ਜਾਹੇ ਜੇ ਕੋ ਕਹੈ ਪਛੈ ਪਛਤਾਏ ਤਿਥੈ ਘੜੀਆਂ ਸੁਰਤ ਮਤਿ ਮਨ ਬੁੱਧ ਤਿਥੈ ਘੜੀਆਂ ਸੁਰਾਸਦਾਂ ਕੀ ਸੁੱਧ ਕਰਮ ਖੰਡ ਕੀ ਬਾਣੀ ਜੋਰ ਤਿਥੈ ਹੋਰ ਨ ਕੋਈ ਹੋਰ ਤਿਥੈ ਜੁਗ ਮਹਾਬਲ ਸੂਰ ਤਨ ਮਹਾਰਾਮ ਰਹਿਆ ਪਰਪੂਰ ਤਿਥੈ ਸੀਤੋ ਸੀਤਾ ਮਹਮਾ ਮਾਹੇ ਤਾਕ ਰੂਪਨ ਕਥਨੇ ਜਾਹੇ ਨਾ ਹੋਇ ਮਰਹਿ ਨ ਠਾਗੇ ਜਾਹੇ ਜਿਨ ਕੈ ਰਾਮ ਸੈ ਮਨ ਮਾਹੀ ਤਿਥੈ ਭਗਤ ਵਸ ਹੈ ਕੋ ਲੋ ਕਰਹ ਅਨੰਦ ਸਚਾ ਮਨ ਸੋਇ ਸਤਿਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮੰਡਲ ਬ੍ਰਹਮੰਡ ਜੇ ਕੋ ਕਥਾ ਕੰਤਨ ਅੰਤ ਤਿਥੈ ਲੋ ਲੋ ਆਕਾਰ ਜਿ ਜੋ ਕਮ ਤਵੇ ਤਿਵਕਾਰ ਵੇਖੈ ਵਿਖਸੈ ਕਰ ਵਿਚਾਰ ਨਾਨਕ ਕਥਨਾ ਕਰਦਾ ਸਾਰ ਜਤ ਪਹਾਰਾ ਦੇ ਜਿਸ ਨਿਆਰ ਹਰਣ ਮਤ ਵੇਧ ਹਥਿਆਰ ਭੌਖਾ ਲਾਗਣ ਤਪਤਾਉ ਭਾਂਡਾ ਭਾਉ ਅੰਮ੍ਰਿਤ ਢਾਲ ਘੜੀਆਂ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾ ਨਾਨਕ ਨਦਰੀ ਨਜ਼ਰ ਨਿਹਾਲ ਸ਼ਲੋਕ ਪਵਣ ਗੁਰੂ ਪਾਣੀ ਪਤਾ ਮਾਤਾ ਕਰਤਮ ਹਤਿ ਦਿਵਸ ਰਾਤ ਦੁਇ ਦਾਈ ਗਾਇ ਆਖੇ ਲੈ ਸਗਲ ਜਗਤ ਚੰਗ ਆਈਆ ਬੁਰਾਈਆ ਵਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਨੇ ਕੀਤੀ ਛੁਟ ਨਾਲ